ਸਾਹਿਬ ਜੀ। ਤਿਲੰਗ ਬਾਣੀ ਭਗਤਾਂ ਕੀ, ਕਬੀਰ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਵੇਦ ਕਤੇਬ ਇਫਤਰਾ ਪਾਈ, ਦਿਲ ਕਾ ਫਿਕਰ ਨਾ ਜਾਈ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਈ। ਵੇਦ ਕਤੇਬ ਇਫਤਰਾ ਪਾਈ, ਦਿਲ ਕਾ ਫਿਕਰ ਨਾ ਜਾਈ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਈ। ਬੰਦੀ ਖੋਜ ਦਿਲ ਹਰ ਰੋਜ, ਨਾ ਫਿਰ ਪਰੇਸ਼ਾਨੀ ਮਾਈ। ਇਹ ਜੋ ਦੁਨੀਆ ਸਿਹਰ ਮੇਲਾ, ਦਸਤਗੀਰੀ ਨਾਹੀ। ਰਹਾਉ। ਦਰੋਗ ਪੜ ਪੜ ਖੁਸ਼ੀ ਹੋਏ, ਬੇਖਬਰ ਬਾਦ ਬਕਾਹੀ। ਹੱਕ ਸੱਚ ਖਾਲਕ ਖਲਕ ਮਿਆਨੇ, ਸਿਆਮ ਮੂਰਤ ਨਾਹੀ। ਅਸਮਾਨ ਮਿਆਨੇ ਲਹੰਗ ਦਰਿਆ, ਗੁਸਲ ਕਰਦਨ ਬੂਦ। ਕਰ ਫਕਰ ਦਾਇਮ ਲਾਏ ਚਸ਼ਮੇ, ਜਹ ਤਹਾ ਮੌਜੂਦ। ਅੱਲਾਹ ਪਾਕੰ ਪਾਕ ਹੈ, ਸਕ ਕਰੂੰ ਜੇ ਦੂਸਰ ਹੋਏ। ਕਬੀਰ ਕਰਮ ਕਰੀਮ ਕਾ, ਓ ਕਰੈ ਜਾਣੈ ਸੋਈ।
ਅੱਲਾਹ ਪਾਕੰ ਪਾਕ ਹੈ, ਸਕ ਕਰੂੰ ਜੇ ਦੂਸਰ ਹੋਏ। ਕਬੀਰ ਕਰਮ ਕਰੀਮ ਕਾ, ਉਹ ਕਰੈ ਜਾਣੈ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਸਤਾਈ ਅੰਗ ਦੇ ਉੱਤੇ ਸੁਭਾਇਮਾਨ, ਤਿਲੰਗ ਬਾਣੀ ਭਗਤਾਂ ਕੀ ਕਬੀਰ ਜੀ। ਇਹ ਬਾਣੀ ਜਿਹੜੀ ਹੈ ਭਗਤਾਂ ਦੀ ਬਾਣੀ ਇੱਥੋਂ ਸ਼ੁਰੂ ਹੋਈ ਹੈ। ਇਹ ਸ਼ਬਦ ਜਿਹੜਾ ਪਹਿਲਾ ਇਹ ਭਗਤ ਕਬੀਰ ਸਾਹਿਬ ਜੀਆਂ ਦਾ, ਇਸ ਤੋਂ ਬਾਅਦ ਫਿਰ ਭਗਤ ਨਾਮਦੇਵ ਜੀਆਂ ਦੇ ਸ਼ਬਦ ਆਉਂਦੇ ਆ। ਤਾਂ ਕਰਕੇ ਗੁਰੂ ਸਾਹਿਬ ਨੇ ਗੁਰਬਾਣੀ ਜਦੋਂ ਉਚਾਰਨ ਕੀਤੀ, ਤਿਲੰਗ ਰਾਗ ਦੇ ਵਿੱਚ ਨਾਲ ਲਿਖਿਆ ਬਾਣੀ ਭਗਤਾਂ ਕੀ, ਇੱਥੋਂ ਭਗਤਾਂ ਦੀ ਬਾਣੀ ਸ਼ੁਰੂ ਹੁੰਦੀ ਹੈ। ਕਬੀਰ ਜੀ ਕਿ ਇਹ ਸ਼ਬਦ ਜਿਹੜਾ ਆਪਾਂ ਪੜ੍ਹਨ ਲੱਗੇ ਆ, ਇਹ ਭਗਤ ਕਬੀਰ ਸਾਹਿਬ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦਾ ਭਾਵ ਕਿ ਪਰਮਾਤਮਾ ਇੱਕ ਹੈ, ਉਹਨੂੰ ਰਾਮ ਕਹਿ ਲੋ, ਅੱਲਾ ਕਹਿ ਲੋ, ਵਾਹਿਗੁਰੂ ਕਹਿ ਲੋ, ਭਗਵਾਨ ਕਹਿ ਲੋ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਕੋਈ ਬੋਲੇ ਰਾਮ ਰਾਮ, ਕੋਈ ਖੁਦਾਈ, ਕੋਈ ਸੇਵੈ ਗੁਸਈਆ, ਕੋਈ ਅੱਲਾ ਹੈ। ਕਹਿੰਦੇ ਪਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ ਕਿ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਤੇ ਕਿਰਪਾ ਮੰਜੇ ਤੇ ਸੁੱਤੇ ਪਿਆਂ ਤੇ ਹੋਣੀ ਨਹੀਂ, ਗੁਰੂ ਸਾਹਿਬ ਦੇ ਕੋਲ ਰੋਜ਼ ਆਉਣਾ ਪੈਣਾ, ਆਉਂਦਿਆਂ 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 ਫਿਰ ਇੱਕ ਦਿਨ ਇੱਕ ਦਿਨ ਕਿਰਪਾ ਹੋ ਜਾਣੀ ਹੈ। ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ। ਕਹਿੰਦੇ ਚਾਰ ਵੇਦ ਨੇ ਹਿੰਦੂ ਧਰਮਾਂ ਦੇ ਤੇ ਚਾਰ ਕਤੇਬ ਨੇ ਮੁਸਲਮਾਨ ਧਰਮਾਂ ਦੇ। ਜਿਹੜੇ ਵੇਦ ਨੇ ਉਹਨਾਂ ਦੇ ਵਿੱਚ ਰਿਗ ਵੇਦ, ਜੁਜਰ ਵੇਦ, ਅਥਰਵਣ ਵੇਦ, ਸਿਆਮ ਵੇਦ, ਇਹ ਚਾਰ ਵੇਦ ਨੇ। ਜਿਹੜੇ ਕਤੇਬ ਨੇ ਉਹਨਾਂ ਦੇ ਵਿੱਚ ਤੋਰੇਤ, ਅੰਜੀਲ, ਕੁਰਾਨ, ਇਸ ਤਰ੍ਹਾਂ ਚਾਰ ਕਤੇਬ ਨੇ ਮੁਸਲਮਾਨ ਧਰਮਾਂ ਦੇ। ਇਹਨਾਂ ਨੂੰ ਲੋਕੀ ਪੜ੍ਹਦੇ ਆ, ਹਿੰਦੂ ਧਰਮ ਦੇ ਵੇਦ ਪੜ੍ਹਦੇ ਆ, ਮੁਸਲਮਾਨ ਕਤੇਬ ਪੜ੍ਹਦੇ ਆ, ਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹਦੇ ਆ। ਇੱਥੇ ਗੁਰੂ ਸਾਹਿਬ ਭਗਤ ਕਬੀਰ ਸਾਹਿਬ ਕਹਿੰਦੇ ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ। ਕਹਿੰਦੇ ਵੇਦ ਪੜ੍ਹਨ ਵਾਲੇ ਕਹਿੰਦੇ ਆ ਉਹਨਾਂ ਦੇ ਕਿਤਾਬਾਂ 'ਚ ਸਹੀ ਨਹੀਂ ਲਿਖਿਆ, ਤੇ ਉਹ ਕਹਿੰਦੇ ਆ ਕਿਤਾਬਾਂ ਦੇ ਪੜ੍ਹਨ ਵਾਲੇ ਵੀ ਵੇਦਾਂ 'ਚ ਸਹੀ ਨਹੀਂ ਲਿਖਿਆ। ਜਦੋਂ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਆ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਕਹਿੰਦੀ ਆ ਸਾਰੇ ਠੀਕ ਨੇ, ਮਾੜਾ ਕੋਈ ਨਹੀਂ ਹੈ, ਕੋਈ ਬੋਲੇ ਰਾਮ ਰਾਮ ਕੋਈ ਖੁਦਾਈ। ਕਹਿੰਦੇ ਸਾਰੇ ਠੀਕ ਨੇ, ਆਪੋ ਆਪਣੇ ਧਰਮਾਂ 'ਚ ਰਹਿਣ ਵਾਲੇ ਸਾਰੇ ਲੋਕ ਠੀਕ ਨੇ, ਪਰ ਕੁਝ ਕੁ ਬੰਦੇ ਹੁੰਦੇ ਆ ਜਿਹੜੇ ਸਾਰਿਆਂ ਦੇ ਵਿੱਚ ਖਿਲਾਰਾ ਪਾ ਕੇ ਰੱਖਦੇ ਆ। ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ। ਕਹਿੰਦੇ ਜੇ ਤੇਰੇ ਅੰਦਰ ਦਾ ਦਿਲ ਦਾ ਡਰ, ਫਿਕਰ ਦਾ ਭਾਵ ਹੁੰਦਾ ਡਰ, ਕਿ ਜੇ ਤੇਰੇ ਅੰਦਰ ਦਾ ਡਰ ਨਹੀਂ ਖਤਮ ਹੋਇਆ, ਵੇਦ ਪੜ੍ਹਨ ਦਾ ਕੀ ਫਾਇਦਾ, ਕਿਤਾਬ ਪੜ੍ਹਨ ਦਾ ਵੀ ਕੀ ਫਾਇਦਾ। ਕਹਿੰਦੇ ਜੇ ਅਸੀਂ ਗੁਰੂ ਸਾਹਿਬ ਨੂੰ ਪੜ੍ਹ ਕੇ ਫਿਰ ਵੀ ਥਾਂ ਥਾਂ ਤੇ ਫਿਰਦੇ ਆ, ਗੁਰੂ ਸਾਹਿਬ ਕਹਿੰਦੇ ਫਿਰ ਕੀ ਫਾਇਦਾ ਹੋਇਆ। ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ, ਟੁੱਕ ਦਮ ਕਰਾਰੀ ਜਾਉ ਕਰੋ ਹਾਜ਼ਰ ਹਜੂਰ ਖੁਦਾਈ। ਟੁੱਕ ਦਾ ਭਾਵ ਹੁੰਦਾ, ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਆ ਨਾ, ਮੈਨੂੰ ਇੱਕ ਟੁੱਕ ਦੇ ਦਿਓ ਪ੍ਰਸ਼ਾਦੇ ਦਾ ਭਾਵ ਕਿ ਅੱਧਾ ਦੇ ਦਿਓ, ਅੱਧੇ ਨੂੰ ਟੁੱਕ ਕਹਿੰਦੇ ਸੀ। ਇੱਥੇ ਗੁਰੂ ਸਾਹਿਬ ਕਹਿੰਦੇ ਆ ਕਿ ਟੁੱਕ ਦਮ ਕਰਾਰੀ ਜਾਓ ਕਰੋ, ਕਿ ਜਦੋਂ ਤੁਸੀਂ ਅੱਧੇ ਦਮ ਲਈ ਪ੍ਰਮਾਤਮਾ ਨੂੰ ਚੇਤਾ ਕਰੋਗੇ ਨਾ, ਅੰਦਰੋਂ ਭਿੱਜ ਕੇ, ਅੰਦਰੋਂ ਪਿਆਰ 'ਚ ਜੁੜ ਕੇ, ਕਹਿੰਦੇ ਹਾਜ਼ਰ ਹਜੂਰ ਖੁਦਾਈ, ਕਹਿੰਦੇ ਪ੍ਰਮਾਤਮਾ ਸਾਹਮਣੇ ਹਾਜ਼ਰ ਹੋ ਜਾਣਾ, ਸਾਹਮਣੇ ਖੜਾ ਨਜ਼ਰ ਆਉਣਾ ਪ੍ਰਮਾਤਮਾ, ਜਦੋਂ ਤੁਸੀਂ ਅੰਦਰੋਂ ਭਿੱਜ ਕੇ ਪ੍ਰਮਾਤਮਾ ਨੂੰ ਯਾਦ ਕਰੋਗੇ। ਤੇ ਯਾਦ ਕਰਨ ਦਾ ਤਰੀਕਾ ਵੀ ਦੱਸਦੇ ਆ ਗੁਰੂ ਸਾਹਿਬ ਭਗਤ ਕਬੀਰ ਸਾਹਿਬ ਕਿ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਆਪਣੇ ਦਿਲ ਨੂੰ ਖੋਜਿਆ ਕਰ ਰੋਜ਼, ਜੇ ਆਪਣੇ ਦਿਲ ਨੂੰ ਤੇ ਖੋਜਿਆ ਨਹੀਂ, ਜਿਵੇਂ ਬੰਦਾ ਦੂਜਿਆਂ ਦੇ ਔਗਣ ਤੇ ਵੇਖਦਾ ਰਹਿੰਦਾ, ਫਲਾਣੇ 'ਚ ਆਹ ਘਾਟ ਹੈ, ਫਲਾਣੇ 'ਚ ਆਹ ਘਾਟ ਹੈ, ਕਦੇ ਆਪਣੇ ਵੱਲ ਵੇਖਿਆ ਕਿ ਮੇਰੇ 'ਚ ਕੀ ਕੀ ਘਾਟਾਂ ਨੇ। ਜਿਵੇਂ ਗੁਰੂ ਸਾਹਿਬ ਕਹਿੰਦੇ ਹਮ ਅਵਗੁਣ ਭਰੇ ਏਕ ਗੁਣ ਨਾਹੀ। ਗੁਰੂ ਸਾਹਿਬ ਦੇ ਵਿੱਚ ਤੇ ਕਿੰਨੇ ਗੁਣ ਸੀ, ਉਹ ਤੇ ਗੁਣਾਂ ਦਾ ਖਜ਼ਾਨਾ ਸੀ ਗੁਰੂ ਸਾਹਿਬ ਤੇ, ਪਰ ਉਹਨਾਂ ਨੇ ਫਿਰ ਵੀ ਆਪਣੇ ਆਪ ਨੂੰ ਕਿਹਾ ਕਿ ਮੇਰੇ 'ਚ ਕੋਈ ਗੁਣ ਨਹੀਂ ਹੈ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼, ਆਪਣੇ ਦਿਲ ਨੂੰ ਖੋਜਿਆ ਕਰ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਫਿਰ ਕੋਈ ਪਰੇਸ਼ਾਨੀ ਨਹੀਂ ਰਹਿਣੀ ਜੇ ਤੂੰ ਆਪਣੇ ਅੰਦਰ ਨੂੰ ਖੋਜੇ, ਸਾਰਾ ਦਿਨ ਆਪਣੇ ਆਪ ਨੂੰ ਆਪਣੇ ਆਪ ਤੇ ਲੱਗਿਆ ਰਹਿ, ਆਪਣੇ ਤੇ ਕੰਮ ਕਰ, ਦੂਜਿਆਂ ਤੇ ਨਾ ਕਰ, ਆਪਣੇ ਆਪ ਤੇ ਕੰਮ ਕਰ। ਕਹਿੰਦੇ ਫਿਰ ਦਿਲ 'ਚ ਕੋਈ ਪਰੇਸ਼ਾਨੀ ਨਹੀਂ ਰਹਿਣੀ, ਬੰਦਾ ਬਿਲਕੁਲ ਤੰਦਰੁਸਤ ਰਹਿਣਾ। ਕਹਿੰਦੇ ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੇ। ਕਹਿੰਦੇ ਇਹ ਜਿਹੜੀ ਦੁਨੀਆ ਹੈ ਨਾ, ਸਿਹਰ ਦਾ ਭਾਵ ਹੁੰਦਾ ਮੇਲਾ ਦਾ ਭਾਵ ਹੁੰਦਾ ਤਮਾਸ਼ਾ, ਸਿਹਰ ਦਾ ਭਾਵ ਹੁੰਦਾ ਜਾਦੂ। ਕਹਿੰਦੇ ਇਹ ਜਿਹੜੀ ਦੁਨੀਆ ਹੈ ਤੇ ਜਾਦੂ ਦਾ ਖੇਡ ਹੈ, ਇਹ ਮੇਲਾ ਹੈ। ਦਸਤਗੀਰੀ ਨਾਹੀ, ਦਸਤ ਕਹਿੰਦੇ ਆ ਜਿਵੇਂ ਅਸੀਂ ਕਹੀ ਦੇ ਵਿੱਚ ਦਸਤਾ ਪਾਇਆ ਹੁੰਦਾ ਨਾ, ਦਸਤਗੀਰੀ, ਗੀਰੀ ਕਹਿੰਦੇ ਹੱਥ ਨੂੰ, ਕਹਿੰਦੇ ਹੱਥ ਪੱਲੇ ਆਉਣ ਵਾਲਾ ਕੁਝ ਨਹੀਂ ਹੈ। ਇਹ ਜੋ ਦੁਨੀਆ ਸਿਹਰ ਮੇਲਾ, ਕਹਿੰਦੇ ਇਹ ਜਿਹੜੀ ਦੁਨੀਆ ਹੈ ਇਹਦੇ ਵਿੱਚੋਂ ਇਸ ਤਰ੍ਹਾਂ ਕੁਝ ਨਹੀਂ ਮਿਲਣਾ। ਪਰਮਾਤਮਾ ਨੂੰ ਬਸ ਯਾਦ ਕਰ ਲੈ, ਪਰਮਾਤਮਾ ਦੇ ਵਿੱਚ ਅਭੇਦ ਹੋ ਜਾ। ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੀ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਨਾਲ ਹੀ ਗੁਰੂ ਸਾਹਿਬ ਕਹਿੰਦੇ ਸ਼ਬਦ ਨੂੰ ਚੰਗੀ ਤਰ੍ਹਾਂ ਪੜ੍ਹਨ ਦੀ ਲੋੜ ਹੈ, ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ। ਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ, ਬੇਖਬਰ ਬਾਦ ਬਕਾਏ। ਦਰੋਗ ਦਾ ਭਾਵ ਹੁੰਦਾ ਝੂਠ, ਕਿ ਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ। ਲੋਕ ਵੇਦ ਪੜ੍ਹਦੇ ਐ, ਕਿਤਾਬ ਪੜ੍ਹਦੇ ਐ, ਕਹਿੰਦੇ ਉਹਨਾਂ ਨੂੰ ਪੜ੍ਹ ਪੜ੍ਹ ਕੇ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਕਰਕੇ ਖੁਸ਼ ਹੁੰਦੇ ਐ। ਕਹਿੰਦੇ ਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ, ਬੇਖਬਰ ਬਾਦ ਬਕਾਏ। ਕਹਿੰਦੇ ਬੇਖਬਰ ਬਾਦ ਬਕਾਏ ਕਿ ਨਿਕਲਿਆ ਕੁਛ ਨਹੀਂ ਹੈ, ਝਗੜਿਆਂ 'ਚ ਪੈ ਕੇ ਕਿ ਆਹ ਮਾੜਾ ਜੀ, ਉਹ ਕਹਿੰਦੇ ਆਹ ਮਾੜਾ, ਬਸ ਇਸੇ ਤਰ੍ਹਾਂ ਹੀ ਆਪਣਾ ਜੀਵਨ ਬਰਬਾਦ ਕਰ ਲਿਆ। ਗੁਰੂ ਸਾਹਿਬ ਭਗਤ ਕਬੀਰ ਸਾਹਿਬ ਕਹਿੰਦੇ ਹੱਕ ਸੱਚ ਖਾਲਕ ਖਲਕ ਮਿਆਨੇ, ਸਿਆਮ ਮੂਰਤ ਨਾਹੀ। ਹੱਕ ਸੱਚ ਕਿ ਪਰਮਾਤਮਾ ਜਿਹੜਾ ਉਹ ਸੱਚਾ ਹੈ, ਖਾਲਕ ਖਲਕ ਮਿਆਨੇ ਕਿ ਪਰਮਾਤਮਾ ਸਾਰਿਆਂ ਥਾਵਾਂ ਤੇ ਵਰਸ ਰਿਹਾ ਹੈ, ਸਾਰਿਆਂ ਥਾਵਾਂ ਤੇ ਪਰਮਾਤਮਾ ਮੌਜੂਦ ਹੈ, ਕੋਈ ਥਾਂ ਐਸੀ ਨਹੀਂ ਜਿੱਥੇ ਪਰਮਾਤਮਾ ਨਾ ਹੋਵੇ। ਹੱਕ ਸੱਚ ਖਾਲਕ ਖਲਕ ਮਿਆਨੇ, ਮਿਆਨੇ ਦਾ ਭਾਵ ਹੁੰਦਾ ਜਿਵੇਂ ਇੱਕ ਤਲਵਾਰ ਹੁੰਦੀ ਹੈ, ਇੱਕ ਮਿਆਨ ਹੁੰਦੀ ਹੈ, ਮਿਆਨ ਦੇ ਵਿੱਚ ਭਾਵ ਕਿ ਇੱਥੇ ਗੁਰੂ ਸਾਹਿਬ ਕਹਿ ਰਹੇ ਸਿਆਮ ਮੂਰਤ ਨਾਹੀ, ਕਿ ਸਿਆਮ ਕ੍ਰਿਸ਼ਨ ਨੂੰ ਕਹਿੰਦੇ ਆ ਕਿ ਕ੍ਰਿਸ਼ਨ ਦੀ ਮੂਰਤੀ ਦੇ ਵਿੱਚ, ਕਈਆਂ ਨੇ ਕਿਹਾ ਕ੍ਰਿਸ਼ਨ ਦੀ ਮੂਰਤੀ ਦੇ ਵਿੱਚ ਰੱਬ ਹੈ, ਪਰ ਇੱਥੇ ਗੁਰੂ ਸਾਹਿਬ ਕਹਿੰਦੇ ਪਰਮਾਤਮਾ ਤਾਂ ਸਾਰਿਆਂ ਥਾਵਾਂ ਤੇ ਹੈ, ਇਕੱਲੇ ਇੱਕ ਮੂਰਤੀ ਦੇ ਵਿੱਚ ਨਾ ਕਹੋ। ਜਿਵੇਂ ਭਗਤ ਕਬੀਰ ਸਾਹਿਬ ਜੀ ਦੇ ਅਸੀਂ ਵਚਨ ਪੜ੍ਹਦੇ ਹਾਂ ਨਾ ਗੁਰਬਾਣੀ ਦੇ ਵਿੱਚੋਂ ਕਿ ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲਾ ਮੁਕਾਮਾ, ਦਿਲ ਮੈਂ ਖੋਜ ਦਿਲੇ ਦਿਲ ਖੋਜੋ ਇਹੀ ਠੌਰ ਮੁਕਾਮਾ। ਕਈਆਂ ਨੇ ਕਿਹਾ ਦੱਖਣ ਦੇ ਵਿੱਚ ਪਰਮਾਤਮਾ ਵਸਦਾ ਹੈ, ਕਈਆਂ ਨੇ ਕਿਹਾ ਪੱਛਮ ਦੇ ਵਿੱਚ ਵਸਦਾ ਹੈ। ਹਿੰਦੂ ਕਹਿੰਦੇ ਦੱਖਣ ਦੇ ਵਿੱਚ ਹੈ ਤੇ ਮੁਸਲਮਾਨ ਕਹਿੰਦੇ ਪੱਛਮ ਦੇ ਵਿੱਚ ਹੈ, ਪਰ ਗੁਰੂ ਸਾਹਿਬ ਕਹਿੰਦੇ ਉਹ ਤੇ ਤੇਰੇ ਨਾਲ ਰਹਿੰਦਾ, ਨਾ ਦੱਖਣ 'ਚ ਗੱਲ ਕਰ ਨਾ ਪੱਛਮ 'ਚ ਗੱਲ ਕਰ, ਕਹਿੰਦੇ ਉਹ ਤੇ ਤੇਰੇ ਨਾਲ ਰਹਿੰਦਾ ਸਾਰਾ ਦਿਨ। ਤੇ ਆਪਣੇ ਅੰਦਰੋਂ ਖੋਜ, ਕਹਿੰਦੇ ਹੱਕ ਸੱਚ ਖਾਲਕ ਖਲਕ ਮਿਆਨੇ, ਸਿਆਮ ਮੂਰਤ ਨਾਹੀ। ਕਹਿੰਦੇ ਉਹ ਕਿਸੇ ਮੂਰਤ 'ਚ ਨਹੀਂ ਵਸਦਾ, ਉਹ ਤੇ ਸਾਰਿਆਂ ਥਾਵਾਂ ਤੇ ਵਸ ਰਿਹਾ, ਕੱਲਾ ਇੱਕ ਥਾਂ ਤੇ ਨਹੀਂ। ਅਸਮਾਨ ਮਿਆਨੇ ਲਹੰਗ ਦਰਿਆ, ਗੁਸਲ ਕਰਦਨ ਬੋਧ। ਗੁਸਲ ਦਾ ਭਾਵ ਹੁੰਦਾ ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਨਾ ਵੀਹ ਕੁ ਸਾਲ ਪਿੱਛੇ ਜਾਈਏ, ਜਦੋਂ ਕੋਈ ਬੰਦਾ ਇਸ਼ਨਾਨ ਕਰਦਾ ਉਹਨੂੰ ਕਹਿੰਦੇ ਗੁਸਲਖਾਨਾ, ਇਸ਼ਨਾਨ ਕਰਨ ਵਾਲੀ ਜਗ੍ਹਾ ਨੂੰ ਗੁਸਲਖਾਨਾ ਕਹਿੰਦੇ ਸੀ। ਇੱਥੇ ਗੁਰੂ ਸਾਹਿਬ ਨੇ ਉਹੀ ਗੱਲ ਲਿਖੀ ਹੈ, ਗੁਸਲ।
ਕਿ ਅਸਮਾਨ ਮਿਆਨੇ, ਅਸਮਾਨ ਦਾ ਭਾਵ ਹੁੰਦਾ ਅਸਮਾਨ ਜਿਹਨੂੰ ਰੱਬ ਕਹਿ ਦਿੰਦੇ ਅਸੀਂ, ਸਾਡੇ ਸਰੀਰ ਦਾ ਅਸਮਾਨ ਹੈ ਦਿਮਾਗ, ਕਿ ਮਿਆਨੇ ਦਾ ਭਾਵ ਵੀ ਜਿਵੇਂ ਮਿਆਨ ਦੇ ਵਿੱਚ, ਅਸਮਾਨ ਮਿਆਨੇ ਲਹੰਗ ਦਰਿਆ, ਕਿ ਸਾਡੇ ਦਿਮਾਗ ਦੇ ਵਿੱਚ ਦੀ ਉਹ ਪ੍ਰਮਾਤਮਾ ਤੇ ਗੁਜ਼ਰ ਰਿਹਾ ਹੈ, ਉਹਦੇ ਵਿੱਚ ਕਹਿੰਦੇ ਇਸ਼ਨਾਨ ਤੇ ਕਰਕੇ ਵੇਖੋ, ਜਿਹੜੇ ਸਾਡੇ ਅੰਦਰ ਤਰੰਗਾਂ ਚੱਲ ਰਹੀਆਂ ਨੇ ਉਹਦੇ ਵਿੱਚ ਇਸ਼ਨਾਨ ਤੇ ਕਰਕੇ ਵੇਖੋ, ਅਸਮਾਨ ਮਿਆਨੇ ਲਹੰਗ ਦਰਿਆ, ਕਹਿੰਦੇ ਦਰਿਆ ਵਗ ਰਿਹਾ ਅੰਦਰ, ਕਹਿੰਦੇ ਉਹਦੇ ਵਿੱਚ ਇਸ਼ਨਾਨ ਤੇ ਕਰਕੇ ਵੇਖ, ਜਿੱਦੇ ਉਹਦੇ ਵਿੱਚ ਇਸ਼ਨਾਨ ਕਰ ਲਿਆ ਨਾ, ਕਹਿੰਦੇ ਉਹਦੇ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ। ਕਰ ਫੱਕਰ ਦਾਇਮ ਲਾਏ ਚਸ਼ਮੇ ਜਹ ਤਹ ਮੌਜੂਦ। ਫੱਕਰ ਦਾ ਭਾਵ ਹੁੰਦਾ ਫਕੀਰ, ਚਸ਼ਮੇ ਦਾ ਭਾਵ ਹੁੰਦਾ ਐਨਕਾਂ। ਇਹ ਸ਼ਬਦ ਦੇ ਵਿੱਚ ਪੁਰਾਣੇ ਸ਼ਬਦ ਜਿਹੜੇ ਐ, ਪੁਰਾਣੀਆਂ ਗੱਲਾਂ ਜਿਹੜੀਆਂ ਅਸੀਂ ਵਰਤਦੇ ਸੀ ਉਹ ਲਿਖਿਆ। ਕਰ ਫੱਕਰ ਦਾਇਮ ਲਾਏ ਚਸ਼ਮੇ ਜਹ ਤਹ ਮੌਜੂਦ। ਕਹਿੰਦੇ ਫਕੀਰੀ ਦੀ ਐਨਕ ਲਾ ਕੇ ਵੇਖ, ਜਿੱਦੇ ਫਕੀਰੀ ਦੀ ਐਨਕ ਲਾ ਕੇ ਵੇਖਿਆ ਸਾਰਿਆਂ 'ਚ ਰੱਬ ਦਿਸਣਾ, ਪਰ ਅਸੀਂ ਐਨਕ ਹੀ ਗਲਤ ਲਾ ਬੈਠੇ। ਜੇ ਬੰਦੇ ਨੇ ਕਾਲੇ ਰੰਗ ਦੀ ਐਨਕ ਲਾਈ ਹੋਵੇ ਤਾਂ ਸਾਹਮਣੇ ਕਾਲਾ ਕਾਲਾ ਦਿਸਦਾ, ਲਾਲ ਰੰਗ ਦੀ ਐਨਕ ਲਾਈ ਹੋਵੇ ਸਾਰਾ ਕੁਝ ਲਾਲ ਦਿਸਦਾ। ਪਰ ਭਗਤ ਕਬੀਰ ਸਾਹਿਬ ਕਹਿੰਦੇ ਫਕੀਰੀ ਦੀ ਐਨਕ ਲਾ ਕੇ ਵੇਖ, ਸਾਰਿਆਂ ਦੇ ਵਿੱਚੋਂ ਫਕੀਰ ਨਜ਼ਰ ਆਉਣਗੇ, ਸਾਰਿਆਂ ਦੇ ਵਿੱਚੋਂ ਤੈਨੂੰ ਰੱਬ ਨਜ਼ਰ ਆਊਗਾ। ਕਰ ਫੱਕਰ ਦਾਇਮ ਲਾਏ ਚਸ਼ਮੇ ਜਹ ਤਹ ਮੌਜੂਦ। ਕਹਿੰਦੇ ਉੱਥੇ ਸਾਰਿਆਂ ਥਾਵਾਂ ਤੇ ਮੌਜੂਦ ਹੈ, ਪਰ ਐਨਕ ਗਲਤ ਲਾ ਬੈਠਿਆ ਤੂੰ। ਕਹਿੰਦੇ ਅੱਲਾਹ ਪਾਕੰ ਪਾਕ ਹੈ ਸ਼ੱਕ ਕਰੂੰ ਜੇ ਦੂਸਰ ਹੋਏ। ਅੱਲਾਹ ਦਾ ਭਾਵ ਹੁੰਦਾ ਪਰਮਾਤਮਾ, ਪਾਕੰ ਪਾਕ ਦਾ ਭਾਵ ਹੁੰਦਾ ਪਵਿੱਤਰ ਤੋਂ ਪਵਿੱਤਰ, ਕਿ ਜਿਹੜਾ ਅੱਲਾਹ ਹੈ ਉਹ ਵਾਹਿਗੁਰੂ ਹੈ ਜਿਹੜਾ, ਉਹ ਰਾਮ ਹੈ ਜਿਹੜਾ, ਉਹ ਤੇ ਕਹਿੰਦੇ ਪਵਿੱਤਰ ਤੋਂ ਪਵਿੱਤਰ ਹੈ। ਸ਼ੱਕ ਕਰੂੰ ਜੇ ਦੂਸਰ ਹੋਏ। ਭਗਤ ਕਬੀਰ ਸਾਹਿਬ ਕਹਿੰਦੇ ਮੈਂ ਸ਼ੱਕ ਤੇ ਤਾਂ ਕਰਾਂ ਜੇ ਤੇਰੇ ਵਰਗਾ ਕੋਈ ਹੋਰ ਹੋਵੇ, ਕੋਈ ਦੂਜਾ, ਤੇਰੇ ਵਰਗਾ ਦੂਜਾ ਹੈ ਨਹੀਂ, ਮੈਂ ਸ਼ੱਕ ਕਿਹਦੇ ਤੇ ਕਰਾਂ? ਅੱਲਾਹ ਪਾਕ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਤੇ ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਕਰਮ ਕਰੀਮ ਕਾ ਉਹ ਕਰੈ ਜਾਣੈ ਸੋਏ। ਭਗਤ ਕਬੀਰ ਸਾਹਿਬ ਜੀਆਂ ਦੀ ਬਾਣੀ ਹੈ, ਉਹਨਾਂ ਦਾ ਨਾਂ ਲਿਖਿਆ। ਜਿੱਥੇ ਗੁਰੂ ਸਾਹਿਬਾਨਾਂ ਦੀ ਬਾਣੀ ਹੁੰਦੀ ਹੈ ਉੱਥੇ ਗੁਰੂ ਨਾਨਕ ਸਾਹਿਬ ਦਾ ਨਾਂ ਲਿਖਿਆ ਗਿਆ ਹੈ, ਤੇ ਜਿੱਥੇ ਭਗਤਾਂ ਦੀ ਬਾਣੀ ਹੈ ਉੱਥੇ ਸਾਰੇ ਭਗਤਾਂ ਦਾ ਨਾਂ ਲਿਖਿਆ। ਕਬੀਰ ਕਰਮ ਕਰੀਮ ਕਾ, ਕਰਮ ਕਹਿੰਦੇ ਬਖਸ਼ਿਸ਼ ਨੂੰ ਤੇ ਕਰੀਮ ਕਹਿੰਦੇ ਬਖਸ਼ਿਸ਼ ਕਰਨ ਵਾਲੇ ਨੂੰ, ਕਿ ਜਿਹੜਾ ਪਰਮਾਤਮਾ ਹੈ ਉਹ ਤੇ ਸਾਡੇ ਤੇ ਬਖਸ਼ਿਸ਼ਾਂ ਕਰਨ ਵਾਲਾ ਹੈ, ਪਰ ਅਸੀਂ ਬਖਸ਼ਿਸ਼ ਕਰਾਉਣ ਵਾਸਤੇ ਗੁਰੂ ਦੇ ਦਰ ਤੇ ਆਈਏ ਤੇ ਸਹੀ। ਕਬੀਰ ਕਰਮ ਕਰੀਮ ਕਾ ਉਹ ਕਰੈ ਜਾਣੈ ਸੋਏ। ਜਿਹੜਾ ਉਹਦੇ ਵਿੱਚ ਨਾਲ ਜੁੜ ਗਿਆ ਉਹਦੇ ਤੇ ਫਿਰ ਉਹਨੇ ਬਖਸ਼ਿਸ਼ਾਂ ਕਰ ਦੇਣੀਆਂ ਨੇ, ਉੱਤੇ ਫਿਰ ਆਪਣੇ ਨਾਲ ਉਹਨੇ ਸਾਨੂੰ ਜੋੜ ਲੈਣਾ। ਜਦੋਂ ਉਸ ਪਰਮਾਤਮਾ ਦੇ ਨਾਲ ਉਹਦੀ ਗੱਲ ਕਰਾਂਗੇ, ਫਿਰ ਉਹਨੇ ਸਾਨੂੰ ਆਪਣੇ ਨਾਲ ਜੋੜ ਲੈਣਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ, ਬਾਹਰ ਕੁਝ ਭਾਲਣ ਦੀ ਲੋੜ ਨਹੀਂ ਹੈ, ਆਪਣੇ ਦਿਲ ਦੀ ਖੋਜ ਕਰ ਲਓ, ਆਪਣੇ ਦਿਲ ਦੇ ਅੰਦਰੋਂ ਹੀ ਪਰਮਾਤਮਾ ਮਿਲ ਜਾਣਾ। ਅੱਲਾਹ ਪਾਕੰ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ, ਕਬੀਰ ਕਰਮ ਕਰੀਮ ਕਾ ਉਹ ਕਰੈ ਜਾਣੈ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।